ਕੋਈ ਚੀਜ਼ ਰਹਿਣ ਨਾ ਦਈ ਕਵਰ ਤੋਂ ਬਗੈਰ। ਇੱਕ ਮੰਜੀ ਉਹ, ਦੋ ਆ, ਨਵੀਂ ਸ਼ੁਰੂ।
ਮੈਂ ਕਿਹਾ ਮੰਜੀਆਂ ਉਦਾਂ ਹੋਰ ਤਰ੍ਹਾਂ ਦੀਆਂ ਲੱਗਦੀਆਂ ਹਨਾ, ਇੱਕ ਚੁੱਭਦੀਆਂ ਬੜੀਆਂ, ਤੇ ਚੱਲ ਕਵਰ ਚੜਾ ਦਿੰਨੇ ਆ। ਅੱਗੇ ਦੋਵਾਂ ਨੂੰ ਕਵਰ ਚੜਾ ਲਏ ਆ ਤੇ ਉਦਾਂ ਤੇ ਵੱਧ ਰਹਿੰਦੀਆਂ ਵਾ, ਇੱਕ ਆ ਵੀ ਰਹਿੰਦੀ, ਇੱਕ ਆ ਵੀ ਰਹਿੰਦੀ, ਤੇ ਦੋਵਾਂ ਨੂੰ ਆਹ ਚੜ ਜਾਣੇ ਆ।
ਇਹ ਵੀ ਪੱਕਾ ਕਿਤੇ ਵੇਖੇ ਹੋਣੇ ਆ।
ਹਾਂਜੀ, ਇਹ ਵੇਖੇ ਸੀ ਤੇ ਸੋਹਣੇ ਲੱਗੇ। ਇੱਕ ਤੇ ਕਵਰ ਜਿਹੜੇ ਇੰਜ ਲੱਗਦੇ ਆ ਵੀ ਜਿਵੇਂ ਨਾ ਉਹ ਹੁੰਦੀ ਨੀ ਆ ਨਵਾਰ ਜੀ ਜਿਹੜੀ ਉਣੀ ਹੁੰਦੀ ਹੈ ਦੂਸਰੀ ਧਾਗਿਆਂ ਦੇ ਰੰਗ ਬਰੰਗਿਆਂ ਦੀ, ਇਦਾਂ ਲੱਗਦਾ ਜਿੱਦਾਂ ਉਣੀ ਹੁੰਦੀ ਵੇਖੋ। ਤੇ ਇੱਕ ਆਹ ਵਾ, ਹੁਣ ਆਹ ਦੋ ਹੋਰ ਡਿਜ਼ਾਈਨ ਦੀਆਂ ਹੋ ਜਾਣੀਆਂ, ਉਹ ਹੋਰ ਦੀਆਂ ਹੋ ਗਈਆਂ। ਆਹ ਕੱਪੜਾ ਮਿਲਿਆ ਸੀ, ਕਿਤੋਂ ਮਿਲਿਆ ਉਦਾਂ ਤੇ ਸ਼ਹਿਰੋਂ ਪਤਾ ਨਹੀਂ ਕਿੱਥੋਂ ਮਿਲਦਾ ਵਾ, ਪਰ ਇਹ ਆ ਚਾਚੀ ਦੀ ਬੇਟੀ ਕੋ ਮੈਂ ਮੰਗਾਇਆ ਸੀ, ਇਹਨਾਂ ਦੇ ਹੱਥੋਂ ਖਰੇ ਹੁੰਦਾ ਕਿ ਜਾਂ ਪਤਾ ਨਹੀਂ ਕਿਹੜਾ ਕੌਣ ਦੇਣ ਆਉਂਦੇ ਇਦਾਂ ਕਰਕੇ, ਤੇ ਉਹਨਾਂ ਨੇ ਲਿਆਂਦੀਆਂ ਸੀ, ਚਾਚੀ ਨੇ ਮੰਗਾਈਆਂ ਸੀ ਤੇ ਮੈਂ ਵੀ ਇਹਨਾਂ ਕੋਲ ਮੰਗਾ ਲਏ। ਤੇ ਮਿਲਿਆ ਇਹ ਕਿੰਨੇ ਦਾ? ਤਿੰਨ ਸੌ ਦਾ। ਤਿੰਨ ਸੌ ਦਾ ਪੂਰਾ ਪੀਸ ਮਿਲਿਆ ਵਾ ਤੇ ਇਹਦੇ ਚੋਂ ਦੋ ਨਿਕਲਣੇ ਆ।
ਅੱਛਾ, ਦੋ ਮੰਜੀਆਂ ਬਣ ਜਾਂਦੀਆਂ ਇਹ 'ਚ।
ਹਾਂ, ਇਹ 'ਚ ਆਹ ਲੰਬਾ ਵਾ ਨਾ ਪੂਰਾ, ਤੇ ਇਹਨੂੰ ਇਦਾਂ ਹੀ ਕੱਟ ਕਰਕੇ ਕੱਟ ਲੈਣਾ ਵਿੱਚੋਂ ਤੇ ਥੋੜਾ ਖਿੱਚ ਕੇ ਚੜਦਾ ਵਾ, ਇਹ ਸਟਿਚਬਲ ਜਿਹਾ ਹੁੰਦਾ ਕੱਪੜਾ।
ਹੂੰ।
ਤੇ ਡੇਢ ਸੌ ਦਾ ਇੱਕ ਮੰਜੀ ਦਾ ਹੋ ਗਿਆ ਕਵਰ, ਤੇ ਡੇਢ ਸੌ ਚ ਮੰਜੀ ਕੱਜੀ ਜਾਂਦੀ ਆ।
ਡੇਢ ਸੌ ਦੀ ਮੰਜੀ ਵਧੀਆ ਲੱਗਦੀਆਂ ਵੈਸੇ ਉਦਾਂ ਵੇਖਣ ਨੂੰ ਵੀ।
ਵਧੀਆ ਲੱਗਦੇ ਆ, ਨਾਲੇ ਇਹਦੇ ਫਾਇਦੇ ਬੜੇ ਆ।
ਹੂੰ।
ਫਾਇਦੇ ਇਹ ਵਾ ਇਹਦੇ ਵੀ ਇੱਕ ਤੇ ਇਹ ਆ ਵੀ ਮੰਜੀ ਤੇ ਅਸੀਂ ਲੰਮੇ ਪਾਵਾਂਗੇ, ਮੰਜੀ ਚੁਭਣੀ ਨਹੀਂ ਹੈਗੀ। ਇੱਕ ਜੇ ਕੋਈ ਛੋਟਾ ਬੱਚਾ ਹੋਏ ਘਰ ਦੇ ਵਿੱਚ ਤੇ ਉਦਾਂ ਥੱਲੇ ਕੋਈ ਕੱਪੜਾ ਵਿਛਾਉਣਾ ਪੈਂਦਾ ਏ, ਏਦਾਂ ਮੰਜੀ ਦੇ ਉੱਤੇ ਪਾ ਦੋ, ਨਿਆਣਾ ਖੇਡਦਾ ਰਹੇਗਾ। ਕਿ ਰਾਤ ਨੂੰ ਜਦੋਂ ਅਸੀਂ ਸੌਂਦੇ ਆ, ਕਈ ਕਈ ਵਾਰੀ ਬਹੀਦਾ ਨਾ ਸ਼ਾਮਾਂ ਦੇ ਵੇਲੇ ਤੇ ਕੱਪੜਾ ਵਿਛਾ ਕੇ ਬਹਿਣਾ ਪੈਂਦਾ, ਮੱਛਰ ਨਹੀਂ ਛੱਡਦਾ। ਤੇ ਏਦਾਂ ਜਿੱਦਾਂ ਮਰਜ਼ੀ ਲੰਮੇ ਪਏ ਰਹੋ ਤੇ ਮੱਛਰ ਦਾ ਕੋਈ ਪਰਵਾਹ ਹੀ ਨਹੀਂ ਆ। ਇੱਕ ਇਹ ਗੰਦੀਆਂ ਨਹੀਂ ਹੋਣੀਆਂ, ਉਦਾਂ ਕੋਈ ਵਿੱਚ ਦਾਗ ਪੈ ਜੇ ਤੇ ਉਹ ਵੀ ਆਹ ਵਿੱਥਾਂ ਜੀਆਂ ਚੋਂ ਨਿਕਲਦੀ ਨਹੀਂ ਹੈਗੀ।
ਪਰਦੇ ਤੋਂ ਸ਼ੁਰੂ ਹੋਇਆ ਇਹ ਕੰਮ ਆ, ਪਰਦਾ ਵੀ ਚੇਂਜ ਕਰਤਾ ਸੱਚ। ਪਰਦਾ ਜਿਹੜਾ ਵੀ ਸਾਈਡ ਚੇਂਜ ਕਰਤੀਆਂ ਤੁਹਾਡੇ ਆਖੇ।
ਆਹੋ, ਪਰਦੇ ਦੀ ਵੀ ਸਾਈਡ ਚੇਂਜ ਕਰਤੀ।
ਤੇ ਪਰਦੇ ਤੋਂ ਕੰਮ ਸ਼ੁਰੂ ਹੋਇਆ, ਪਰਦੇ ਲੈਣ ਗਏ, ਫਿਰ ਸੋਫਿਆਂ ਦੇ ਕੱਪੜੇ, ਉਸ ਤੋਂ ਬਾਅਦ ਇਹਨਾਂ ਦੇ ਕੱਪੜੇ ਹੈਂ, ਸਾਰਿਆਂ ਨੂੰ ਕਵਰ ਚੜ੍ਹ ਜਾਂਦੀ ਕਿਸੇ ਦਿਨ।
ਮੈਂ ਕਿਹਾ ਉਹ ਇਹ ਨਾ ਵਿਚਾਰੀਆਂ ਆਖਣ ਵੀ ਮੈਨੂੰ ਨਹੀਂ ਕਵਰ ਚਾੜਿਆ, ਅਸੀਂ ਰਹਿ ਗਈਆਂ ਵਾ।
ਨਹੀਂ, ਸਾਰਿਆਂ ਨੂੰ ਕਵਰ ਚੜ੍ਹ ਜਾਂਦੀ ਕਿਸੇ ਦਿਨ, ਭਾਵੇਂ ਮੈਨੂੰ ਵੀ ਚਾੜ ਦੇ।
ਤੁਹਾਨੂੰ ਵੀ ਕਵਰ ਬਣਾ ਕੇ ਦੇ ਦੇਣਾ ਵੀ ਚਲੋ ਪੱਠੇ ਪੁੱਠੇ ਲਿਆਉਂਦੇ ਹੋ ਕਵਰ ਨਾਲ। ਚਮਨ ਤੇ ਇਦਾਂ ਕਰਕੇ ਕਟਾ ਦੇ ਮੈਨੂੰ, ਫਿਰ ਚੜਾਉਣੀ ਵੀ ਦੱਸ ਦਿੰਦੇ ਆ ਵੀ ਕਿੱਦਾਂ ਛਾਂਟ ਚੜਾਈ ਦੇ ਆ ਮੰਜੀਆਂ ਤੇ। ਹੈ ਵੀ ਸਸਤਾ ਹੀ ਪੈ ਗਿਆ ਵਾ, ਜਿੱਦਾਂ ਆਹ ਤਿੰਨ ਸੌ ਦਾ ਆਇਆ ਵਾ ਤੇ ਡੇਢ ਸੌ ਕੀ ਚੀਜ਼ ਹੁੰਦੀ ਦੋਵਾਂ ਮੰਜੀਆਂ ਦਾ ਹਨਾ।
ਹੂੰ।
ਡੇਢ ਸੌ ਦੀ ਚੱਲ ਕਵਰ ਹੋ ਜੇ। ਇਹ ਕੱਪੜਾ ਹੋਰ ਤਰ੍ਹਾਂ ਦਾ ਹੁੰਦਾ ਵਾ, ਖਿੱਚਵਾਂ ਜਿਹਾ ਕੱਪੜਾ ਹੁੰਦਾ ਵਾ, ਫਟਣਾ ਨਹੀਂ ਥੋੜੀ ਕਿਤੇ ਛੇਤੀ। ਤੇ ਮੰਜੀਆਂ ਦਾ ਟੌਰ ਵੀ ਬਣ ਜਾਂਦਾ ਵਾ। ਉਦਾਂ ਮੰਜੀਆਂ ਜਦੋਂ ਗੰਦੀਆਂ ਹੋਏ ਨਾ, ਘੱਟਾ ਪੈ ਜੇ ਤੇ ਫਿਰ ਬੁਰਸ਼ ਮਾਰ ਮਾਰ ਧੋਈਦਾ, ਇਹਨਾਂ ਦੀਆਂ ਵਿੱਥਾਂ 'ਚ ਜਾਂਦੀ ਨਹੀਂ ਗੰਦਗੀ ਹੈਗੀ। ਤੇ ਇਦਾਂ ਚੱਲ ਕਵਰ ਰਹਿੰਦੀਆਂ। ਚੜਾਉਣਾ ਵੀ ਬੜਾ ਸੌਖੇ ਤਰੀਕੇ ਨਾਲ ਚੜ ਜਾਂਦਾ ਹੈ ਛਾਂਟ। ਚੱਲ ਮੰਨਤ, ਇਹਨੂੰ ਫੜ ਕੇ ਨਾ ਇਦਾਂ ਪਾਵਿਆਂ ਦੇ ਵਿੱਚੋਂ ਦੀ ਲੰਘਾ ਦਈਏ ਇੱਦਾਂ। ਹਾਂ, ਇੱਧਰ ਪਾਵਾ ਲੰਘਾ ਦੇ, ਇੱਧਰੋਂ ਆ ਆ ਪਾਵਾ ਮੈਂ ਲੰਘਾ, ਇਕੱਠੀ ਕਰ ਲੈ ਇਦਾਂ, ਜਿਹੜਾ ਥੱਲੇ ਨਾ ਆਏ ਪਾਵਾ ਮੰਜੀ ਦੇ। ਪਹਿਲਾਂ ਇੱਕ ਪਾਵਾ ਲੰਘਾ ਲਾ, ਮੈਨੂੰ ਲੰਘਾ ਲਾਂ ਦੇ ਪਹਿਲਾਂ ਇੱਕ ਪਾਵਾ, ਜਾਂ ਤੂੰ ਲੰਘਾ ਲਾ।
ਅੱਛਾ, ਇਦਾਂ ਚੜ੍ਹਦਾ।
ਹਾਂ, ਜਿੱਦਾਂ ਕਮੀਜ਼ ਨਹੀਂ ਪਾਈਦਾ, ਪਹਿਲਾਂ ਇੱਕ ਮੋਢਾ ਪਾ ਲਓ, ਇਹ ਐਨੂੰ ਕਰ ਥੋੜਾ। ਹਾਂ, ਉੱਤੋਂ ਪਾਵੇ ਤੋਂ ਨਹੀਂ ਪਾਵੇ ਤੋਂ ਤਾਂ ਚੁੱਕ ਇਹ ਇਦਾਂ। ਹੁਣ ਇੱਧਰ ਨੂੰ ਆ, ਚੜ ਗਿਆ ਨਾ ਆ ਮੰਨਤ ਇਧਰੋਂ ਮੈਂ ਖਿੱਚਣੀ।
ਪੈ ਗਿਆ ਕਮੀਜ਼।
ਕਮੀਜ਼ ਪੈ ਗਿਆ, ਬਸ ਹੁਣ ਇਹਨੂੰ ਗਲ ਪਾ ਕੇ ਸੀਣਾ ਵਾ।
ਖਿੱਚੀ ਜਾ, ਖਿੱਚੀ ਜਾ ਹੋਰ। ਨਹੀਂ ਛੋਟਾ ਨਹੀਂ ਆ, ਵੇਖਣ ਨੂੰ ਛੋਟਾ ਲੱਗਣ ਡਿਆ। ਇਹ ਵੀ ਉਹ ਵੀ ਇਦਾਂ ਹੀ ਐਂ ਲੱਗਦਾ ਵੀ ਜਿੱਦਾਂ ਚੜਨਾ ਹੀ ਨਹੀਂ ਆ ਇਹਨੂੰ ਜੇ।
ਇਹ ਇਹਨਾਂ ਦੇ ਰੰਗ ਵੀ ਸੋਹਣੇ ਆ, ਇਹਨਾਂ ਦੇ ਰੰਗ ਵੀ ਸੋਹਣੇ ਆ।
ਹਾਂਜੀ, ਆਹੋ ਰੰਗ ਵੀ ਸੋਹਣੇ ਆ, ਆ ਵੀ ਰੰਗ ਸੋਹਣਾ ਜਦੋਂ ਵੇਖਿਓ ਜਦੋਂ ਹਨਾ। ਆ ਨਾ ਜਦੋਂ ਸੀਨਾ ਵਾ ਉਦੋਂ ਜ਼ੋਰ ਲਾ ਕੇ ਕਰਨਾ ਪੈਣਾ, ਬੜਾ ਜ਼ੋਰ ਲੱਗਦਾ। ਮੇਰੇ ਤਾਂ ਆਹ ਪੋਟੇ ਜੇ ਥੋੜੇ ਥੋੜੇ ਪੀੜ ਕਰਨ ਡਿਆ ਵੇ ਕੱਲ ਖਿੱਚ ਗਿਆ।
ਖਿੱਚ ਕੇ ਚੜਦਾ ਨਾ,
ਆਹ ਜਿਹੜੀ ਚੀਜ਼ ਆ ਨਾ ਇਦਾਂ ਕਰਕੇ ਇਹਨੂੰ ਖਿੱਚ ਕੇ ਤਾਂ ਇਦਾਂ ਨਾਲੋਂ ਨਾਲ ਇਦਾਂ ਸੀਵੀ ਜਾਣਾ, ਤੇ ਬਾਅਦ ਜਦੋਂ ਜਦੋਂ ਇਧਰੋਂ ਸਿਪ ਗਿਆ ਤੇ ਫਿਰ ਇਹਨੂੰ ਵੀ ਬੜਾ ਜ਼ੋਰ ਲੱਗਦਾ।
ਫਰਕ ਵੀ ਬੜਾ।
ਇੱਕ ਵਾਰੀ ਜ਼ੋਰ ਲਾ ਕੇ ਨਾ ਖਿੱਚ ਕੇ ਸੀਂਦੀ ਨਾ, ਬਾਅਦ ਚ ਜਿਉਂ ਜਿਉਂ ਉੱਪਰ ਪੈਣਾ ਵਾ ਨਾ ਤੇ ਫਿਰ ਢਿੱਲਾ ਹੋ ਜਾਣਾ।
ਆਹ ਵੀ ਇਦਾਂ ਖਿੱਚੇ ਆ।
ਉਹ ਆ ਵੀ ਚੜੇ ਆ, ਪਰ ਜਦੋਂ ਇੱਕ ਵਾਰੀ ਦੋ ਤਿੰਨ ਵਾਰੀ ਅਸੀਂ ਵਿਛਾਵਾਂਗੇ ਇਦਾਂ ਮੰਜੀਆਂ ਤੇ, ਤੇ ਉਦੋਂ ਫਿਰ ਉਹ ਹੋ ਜਾਣਾ ਵਾ, ਢਿੱਲ ਪੈ ਜਾਣੀ ਫਿਰ ਕੱਪੜਾ।
ਹੂੰ, ਆ ਵੀ ਖਿੱਚ ਖਿੱਚ ਕੇ ਚੜੇ।
ਹੂੰ, ਇਹ ਆ ਵੀ ਉੱਪਰੋਂ ਥੱਲੇ ਮੰਜੀ ਕਵਰ ਹੋ ਜਾਂਦੀ ਆ ਤੇ ਲੋੜ ਨਹੀਂ ਪੈਂਦੀ ਇਹਨੂੰ। ਜੇ ਧੋਣੀ ਵੀ ਆ ਕੱਲ ਨੂੰ ਬਾਈ ਚਾਂਸ ਆਹ ਕੱਪੜਾ ਗੰਦਾ ਹੋ ਗਿਆ, ਉਹ ਚਾਦਰ ਜੀ ਸੀ ਤੇ ਉੱਤੇ ਵੀ ਮੇਰਾ ਇਰਾਦਾ ਇਦਾਂ ਦਾ ਸੀਂਦੀ ਆ ਨਾ, ਇੱਕੋ ਜਿਹਾ ਹੋ ਜਾਏਗਾ, ਨਾਲੇ ਹੇਠੋਂ ਵੀ ਮੰਜੀ ਕਵਰ ਹੋ ਜਾਂਦੀ ਆ।
ਆ ਉਹ ਤੇ ਘਰੋਂ ਘਰੋਂ ਸੀਤੇ ਨਾ ਉਹਲੇ ਇੱਕੋ ਜਿਹਾ।
ਤੇ ਇਹਨੂੰ ਜਦੋਂ ਧੋਣਾ ਵਾ ਇਹਦੇ ਉੱਪਰ ਥੋੜਾ ਜਿਹਾ ਸਰਫ ਖਿਲਾਰ ਕੇ ਪਾਣੀ ਪਾ ਕੇ ਤੇ ਬਰੱਸ਼ ਮਾਰ ਦੇਣਾ ਤੇ ਬੜੀ ਵਧੀਆ ਧੁੱਪ ਜਾਂਦੀ ਆ।
ਚਲੋ ਸੀਓ ਫਿਰ।
ਹੁਣ ਆਹ ਸੀਨੇ ਆ।
ਟੇਲਰ ਮਾਸਟਰ
ਧਾਗਾ ਲੈ ਲਿਆ ਸੀ ਮੈਂ, ਉਹ ਜਿਹੜਾ ਹੁੰਦਾ ਵਾ ਰਜਾਈਆਂ ਲਗੰਦਣ ਵਾਲਾ। ਮੈਂ ਤੇ ਵੈਸੇ ਤਾਈ ਜੀ ਨੂੰ ਘੱਲਿਆ ਸੀ ਇੱਥੋਂ ਗਵਾਂਢੋਂ, ਉਹਨਾਂ ਨੇ ਕਿਹਾ ਸੀ ਕਾਲੇ ਰੰਗ ਦੀ ਜਾਂ ਚਿੱਟੇ ਰੰਗ ਦੀ ਰੀਲ ਲਿਆਇਓ, ਉਹ ਮਿਲੀ ਨਹੀਂ। ਆਹ ਹਰੀ ਜੀ ਮਿਲ ਗਈ, ਮੈਂ ਕਿਹਾ ਚੱਲ ਇਹਦੇ ਨਾਲ ਹੀ ਹੁਣ ਸੀ ਦਿੰਦੇ ਆ।
ਪ੍ਰੀਤ ਦਾ ਬਿਊਟੀ ਪਾਰਲਰ।
ਬਿਊਟੀ ਪਾਰਲਰ ਤੋਂ ਤਾਂ ਮੈਂ ਜਾਨ ਛਡਾ ਲਈ ਚੰਗੇ ਵੇਲੇ ਹੀ।
ਅੱਛਾ, ਇਦਾਂ ਸੀਵਦਾ ਏ
ਹਾਂ, ਇਧਰੋਂ ਸੌਖਾ ਸਿਪ ਜਾਂਦਾ ਵਾ, ਉਧਰਲੀ ਸਾਈਡ ਤੋਂ ਥੋੜਾ ਜ਼ੋਰ ਲੱਗਣਾ, ਖਿੱਚ ਖਿੱਚ ਕੇ ਸੀਣਾ ਪੈਣਾ। ਆਹ ਵਾ ਨਾ, ਇਹਨੂੰ ਇਦਾਂ ਕਰਕੇ ਦੋਵਾਂ ਚੀਜ਼ਾਂ ਨੂੰ ਫੜ ਕੇ ਤੇ ਟੰਕੇ ਲਾਈ ਜਾਣੇ।
ਇੱਧਰ। ਹਾਂ
ਇਧਰੋਂ ਤਾਂ ਨਹੀਂ ਇੰਨਾ ਔਖਾ ਹੁੰਦਾ, ਦੂਜੇ ਸਾਈਡ ਤੇ ਜਦੋਂ ਸੀਣਾ ਉਹ ਖਿੱਚਣਾ ਪੈਣਾ ਕੱਪੜੇ ਨੂੰ।
ਹੂੰ, ਉਧਰੋਂ ਕਿੰਨਾ ਹੀ ਨਾ ਵੇਖਣ ਨੂੰ ਬੜਾ,
ਆਹੋ ਹੈ ਵੇਖਣ ਨੂੰ ਕਿੰਨਾ, ਪਰ ਖਿੱਚ ਖਿੱਚ ਕੇ ਜਦੋਂ ਸੀਵਾਂਗੇ ਨਾ ਇੱਕ ਵਾਰੀ ਤਾਂ ਤੰਗੀ ਹੋਣੀ ਆ, ਪਰ ਇਹ ਆ ਵੀ ਜਿਉਂ ਜਿਉਂ ਮੰਜੀ ਤੇ ਬਹਿਣਾ ਵਾ ਅਸੀਂ ਤਿਉਂ ਤਿਉਂ ਇਹ ਛਾਂਟ ਨੇ ਢਿੱਲਾ ਹੋ ਜਾਣਾ ਵਾ, ਢਿੱਲ ਛੱਡ ਜਾਣੀ ਕੱਪੜਾ ਦੂਸਰਾ ਨਾ।
ਵੇਖਣ ਨੂੰ ਕਿੰਨਾ ਫਰਕ ਲੱਗਦਾ ਵਾ,
ਹਾਂਜੀ, ਵੇਖਣ ਨੂੰ ਪਰ ਜ਼ੋਰ ਵੀ ਬੜਾ ਲੱਗਣ ਡਿਆ ਵਾ, ਇਹਨੂੰ ਜ਼ੋਰ ਤਾਂ ਲੱਗਣਾ ਹੀ ਆ, ਪਰ ਇਹ ਆ ਵੀ ਜਿੱਦਾਂ ਆ ਵਾ ਨਾ ਇਦਾਂ ਕਰਕੇ ਆਹ ਹੇਠਲਾ ਤੇ ਉੱਪਰਲਾ ਕੱਪੜਾ ਫੜ ਕੇ ਨਾ ਜਦੋਂ ਇਦਾਂ ਹੀ ਖਿੱਚਣਾ ਵਾ ਨਾ ਕਰਕੇ ਇਦਾਂ ਖਿੱਚ ਕੇ ਆਉਂ ਫੜਨਾ ਪੈਣਾ ਇਹਨੂੰ ਨਾਲ, ਤੇ ਫਿਰ ਇਦਾਂ ਜਦੋਂ ਆਹ ਵੇ ਇੱਕ ਵਾਰ ਇੱਥੋਂ ਸਿਪ ਗਿਆ ਨਾ ਤੇ ਬੜਾ ਵਧੀਆ ਹੋ ਗਿਆ ਵਾ।
ਖਿੱਚਣਾ ਪੈਂਦਾ ਨਾ। ਹੂੰ
ਇੱਥੋਂ ਐਂ ਲੱਗਦਾ ਜਿੱਦਾਂ ਨਹੀਂ ਸਿਪਣਾ, ਪਰ ਇਦਾਂ ਨਾਲੇ ਇੱਕ ਗੱਲ ਇਹ ਵੀ ਆ ਨਾ, ਜਿਹੜੀਆਂ ਅਸੀਂ ਇਹ ਮੰਜੀਆਂ ਹੁਣ ਆਪ ਬੁਣੀਆਂ ਨਾ ਮੈਂ, ਤੇ ਇਹਦੀਆਂ ਪੈਂਦਾਂ ਅਸੀਂ ਛੋਟੀਆਂ ਛੋਟੀਆਂ ਰੱਖੀਆਂ ਵਾ ਤੇ ਮੰਜੀ ਦੀ ਜਿਹੜੀ ਲੰਬਾਈ ਜ਼ਿਆਦਾ ਹੋ ਗਈ ਆ। ਤੇ ਜੇ ਅਸੀਂ ਕਿਸੇ ਕੋਲ ਆਈਆਂ ਬਾਜ਼ਾਰੀ ਨਾਈਆਂ ਵੀ ਮੁੱਲ ਦੀਆਂ ਨਾਈਆਂ, ਤੇ ਉਹ ਫਿਰ ਪੈਂਦਾਂ ਚੌੜੀਆਂ ਰੱਖਦੇ, ਇੰਨੀ ਇੰਨੀ ਮੰਜੀ ਹੁੰਦੀ ਆ।
ਹਾਂ, ਆਹ ਵੀ ਹੁਣ ਛੋਟੀ ਰਖਾਈ ਆਪਾਂ, ਇਹ ਵੀ ਪਰ ਆਂਟੀ ਜੀ ਕੋਲ ਬਣਾਈ ਆ, ਪਰ ਇਹ ਛੋਟੀ ਰਖਾਈ ਆ।
ਇਹ ਵੀ ਆਪ ਹਾਂ, ਪਰ ਕਹਿ ਕੇ ਛੋਟੀ ਰਖਾਈ ਆ ਵੀ ਪੈਂਦ ਛੋਟੀ ਰੱਖਿਓ, ਨਹੀਂ ਤੇ ਅੱਗੇ ਪਹਿਲਾਂ ਪਹਿਲਾਂ ਜਿਹੜੀਆਂ ਕਾਲੀਆਂ ਮੰਜੀਆਂ ਬਣਾਈਆਂ ਹੁੰਦੀਆਂ ਸੀ ਉਹਨਾਂ ਦੀ ਇੰਨੀਆਂ ਇੰਨੀਆਂ ਪੈਂਦਾਂ ਰੱਖੀਆਂ ਹੁੰਦੀਆਂ ਸੀ, ਉਹ ਫਿਰ ਜਦੋਂ ਲੰਮੇ ਪੈਣਾ ਤੇ ਅੱਧੇ ਪੈਰ ਜਿਹੜੇ ਉਹ ਬਾਹਰ ਹੀ ਹੋ ਜਾਂਦੇ ਸੀ।
ਹੂੰ, ਉਹਨਾਂ ਦੇ ਕੱਪੜਾ ਫਿਰ ਖਿੱਚ ਕੇ ਨਹੀਂ ਪਾਉਣ ਦੀ ਲੋੜ।
ਉਹਨਾਂ ਦਾ ਇਦਾਂ ਹੀ ਆ ਜਾਂਦਾ ਵਾ। ਇਹਦਾ ਹੁਣ ਆਪ ਡਈ ਆ ਖਿੱਚਣ ਵੀ ਪੈਂਦਾਂ ਲੰਬੀਆਂ ਛੋਟੀਆਂ ਵਾ। ਇੱਕ ਪੈਂਦ ਜਿਹੜੀ ਮੈਂ ਆਪ ਉਹ ਸੰਘਣੀ ਰੱਖੀ ਨਾ ਜਿਹੜੀ ਚੀਜ਼, ਨਹੀਂ ਤੇ ਕਈ ਵਾਰੀ ਵਿਰਲੀ ਹੁੰਦੀ ਆ।
ਤਾਂ ਉਦਾਂ ਸਿਪ ਜਾਣਾ ਵਾ, ਬਸ ਥੋੜਾ ਜਿਹਾ ਖਿੱਚਣ ਦੀ ਲੋੜ ਆ। ਖਿੱਚ ਖਿੱਚ ਕੇ ਜਦੋਂ ਆਹ ਸਿਪ ਜਾਣਾ, ਇੰਨਾ ਕੁ ਇੰਨਾ ਕੁ ਇੱਧਰੋਂ ਸੀ ਲੈਣਾ ਵਾ ਤੇ ਇੰਨਾ ਕੁ ਫਿਰ ਇੱਧਰੋਂ ਸੀ ਲੈਣਾ, ਫਿਰ ਸੌਖ ਹੋ ਜਾਂਦੀ ਆ। ਤੇ ਜੇ ਅਸੀਂ ਲਗਾਤਾਰ ਸੀਵਾਂਗੇ ਫਿਰ ਇੱਧਰੋਂ ਜਾ ਕੇ ਜ਼ਿਆਦਾ ਐਂਡ ਤੇ ਔਖਾ ਹੋ ਜਾਣਾ। ਇੱਧਰੋਂ ਖਿੱਚਾਂਗੇ ਨਾ ਤੇ ਫਿਰ ਇੰਨਾ ਕੁ ਇੱਧਰੋਂ ਸੀ ਕੇ ਤੇ ਫਿਰ ਸੌਖਾ ਸਿਪ ਜਾਣਾ।
ਕੰਮ ਹੋ ਗਿਆ ਦਾ ਵੀ, ਹੁਣ ਇੱਕ ਰਹਿ ਗਈ ਮੰਜੀ। ਚੱਲ ਵਧੀਆ ਬਣ ਗਿਆ ਜੁਗਾੜ।
ਮੰਜੀ ਇੱਕ ਰਹਿ ਗਈ ਆ ਤੇ ਮੈਂ ਕਿਹਾ ਵੀ ਉਹ ਸ- ਸੂਵੇ ਨਾਲ ਨਾ ਉਂਗਲਾਂ ਥੱਕ ਜਾਂਦੀਆਂ ਤੇ ਜਰੀ ਕੁ ਹੱਥਾਂ ਨੂੰ ਰੈਸਟ ਆ ਜਾਏਗੀ। ਤੇ ਇੱਕ ਰਹਿ ਗਈ ਆ, ਉਹ ਬਾਅਦ ਚ ਕਰਦੀ ਆ।
ਹੁਣ ਇਹ ਬੂਟ
ਤੇ ਆ ਹੁਣ ਮੰਜੀਆਂ ਨੂੰ ਮੈਂ ਕਿਹਾ ਬੂਟ ਵੀ ਪਾ ਦਈਏ, ਅੱਗੇ ਕੱਪੜੇ ਤੇ ਪਾਤੇ ਆ।
ਇਹ ਨਾ ਜਦੋਂ ਮੰਜੀਆਂ ਖਿੱਚੀ ਦੀਆਂ ਵਾ ਹਨਾ, ਤੇ ਉਦੋਂ ਖੜਾਕ ਬੜਾ ਹੁੰਦਾ ਨਾ, ਇਰੀਟੇਟ ਬੰਦਾ ਹੁੰਦਾ ਜਦੋਂ।
ਹਾਂ, ਇੱਕ ਖੜਾਕ ਹੁੰਦਾ ਤੇ ਇੱਕ ਜਦੋਂ ਆਹ ਲੀਕਾਂ ਜੀਆਂ ਪੈ ਜਾਂਦੀਆਂ ਨਾ ਫਰਸ਼ ਤੇ, ਤੇ ਤਾਂ ਕਰਕੇ ਤੇ ਇਹ ਜਦੋਂ ਮੰਜੀ ਖਿੱਚੀਏ ਬੂਟ ਪਾਏ ਹੋਣ ਤੇ ਖੜਾਕ ਨਹੀਂ ਹੁੰਦਾ।
ਹਾਂ, ਇਹ ਵਧੀਆ, ਅੱਗੇ ਵੀ ਸਾਰਿਆਂ ਨੂੰ ਪਏ ਆ। ਇਹ ਜਿਹੜੀ ਨਵੀਂ ਬਣਾਈ ਆ ਇਹਨੂੰ
ਕਿੱਡਾ ਵਧੀਆ ਵੈਸੇ ਲਾ ਵੇਲਾ ਤਰੀਕਾ ਬਣਾ ਛੱਡਿਆ। ਜੇ ਲੋਹੇ ਦੀਆਂ ਮੰਜੀਆਂ ਚੱਲੀਆਂ, ਪਹਿਲਾਂ ਲੱਕੜ ਦੀਆਂ ਹੁੰਦੀਆਂ ਸੀ, ਤੇ ਜੇ ਲੋਹੇ ਦੀਆਂ ਮੰਜੀਆਂ ਚੱਲੀਆਂ ਤਾਂ ਉਹਨਾਂ ਦੇ ਬੂਟ ਵੀ ਨਾਲ ਹੀ ਤੁਰ ਪਏ ਆ। ਇਹ ਪੈਣੇ ਮੇਰੇ ਹਿਸਾਬ ਨਾਲ ਹਨਾ ਇਹਨਾਂ ਨੂੰ ਪਿਘਲਾ ਕੇ ਆ ਅੱਗੇ ਦੂਜੀਆਂ ਨੂੰ ਵੀ ਇਦਾਂ ਚੜਾਏ ਨਾ, ਇਹਨਾਂ ਨੂੰ ਥੋੜਾ ਥੋੜਾ ਪਿਘਲਾ ਕੇ ਗਰਮ ਕਰਕੇ ਤੇ ਜਦੋਂ ਗਰਮ ਹੋਏ ਨੇ ਤੇ ਫਿਰ ਇਹਨਾਂ ਨੂੰ ਇਦਾਂ ਪਾ ਦੇਣੇ ਆ ਤੇ ਸਾਰੇ ਬੂਟ ਪੈ ਜਾਣੇ।
ਗਰਮ ਕਰਕੇ ਚੜ੍ਹਦੇ ਆ, ਇਦਾਂ ਚੜ੍ਹਦੇ। ਹੂੰ ਬੂਟ ਵੀ ਪੈ ਗਏ ਇਹਨਾਂ ਦੇ, ਕੱਪੜੇ ਵੀ ਪੈ ਗਏ ਇਹਨਾਂ ਨੂੰ, ਤਿਆਰ ਬਰ ਤਿਆਰ ਏ।
ਮੇਰੇ ਆਪਣੇ ਗਰਮੀਆਂ ਦੀ ਸ਼ਾਪਿੰਗ ਹੋਈ, ਮੈਂ ਮੰਜੀਆਂ ਦੀ ਵੀ ਸ਼ਾਪਿੰਗ ਕਰਤੀ ਨਾਲ ਹੀ।
ਤੇ ਆਹ ਪਰਦਿਆਂ ਬਾਰੇ ਦੱਸੀ ਤੈਨੂੰ ਮੈਂ ਉਦੋਂ ਕਿਹਾ ਸੀ ਨਾ ਵੀ ਪਰਦੇ ਜਿਹੜੇ ਆ ਇਹ ਇਹ ਇੱਧਰ ਨੂੰ ਲੱਗਣੇ ਆ, ਤੂੰ ਨਹੀਂ ਮੰਨਦੀ ਉਦੋਂ, ਤੈਨੂੰ ਚੇਤਾ?
ਹਾਂਜੀ, ਮੈਂ ਹਾਂ ਮੰਨਦੀ ਨਹੀਂ ਸੀ, ਪਰ ਮੈਂ ਤੁਹਾਨੂੰ ਦੱਸਿਆ ਸੀ ਰੀਜ਼ਨ ਇਸੇ ਕਰਕੇ ਹੀ ਵੀ ਵੀਡੀਓ ਮੈਂ ਸੋਚਿਆ ਵੀ ਜਿੱਦਾਂ ਇੱਥੇ ਵੀਡੀਓ ਬਣਾਈ ਦੀ ਆ ਤੇ ਉਹ ਜਦੋਂ ਪਰਦੇ ਪੁੱਠੇ ਆਉਣੇ ਇਧਰੋਂ ਤੇ ਬੁਰੇ ਨਾ ਲੱਗਣ, ਮੈਂ ਤਾਂ ਕਰਦਾ ਸੀ। ਪਰ ਹੁਣ ਇਦਾਂ ਵੀ ਵਧੀਆ ਲੱਗਣ ਡੇ। ਹੁਣ ਅੰਦਰਲੀ ਸਾਈਡ ਨੂੰ ਜਦੋਂ ਫਿੱਕਾ ਕਲਰ ਲੱਭਦਾ ਨਾ ਤੇ ਪੁੱਠੇ ਨਹੀਂ ਲੱਗਦੇ।
ਉਹ ਤਾਂ ਫਿਰ ਕੇ ਜੇ ਗਲਤੀ ਤੇ ਇਹ ਹੋ ਗਈ ਵੀ ਆਪਾਂ ਡਬਲ ਸ਼ੇਡ ਨਹੀਂ ਲਿਆਂਦੇ, ਗਲਤੀ ਸਾਡੀ ਸੀ।
ਹਾਂ, ਨਹੀਂ ਪਰ ਇਹ ਵੀ ਨੀ ਪੁੱਠੇ ਨਹੀਂ ਲੱਗਦੇ ਜਦੋਂ ਇਦਾਂ ਅੰਦਰਲੀ ਸਾਈਡ ਤੇ ਬਈਏ ਨਾ, ਤੇ ਇਹ ਵੀ ਆਉਂ ਲੱਗਦਾ ਜਿੱਦਾਂ ਵੀ ਆਹ ਡਿਜ਼ਾਈਨ ਹੀ ਹੁੰਦਾ, ਫਿੱਕਾ ਰੰਗ ਹੁੰਦਾ ਪਰਦਿਆਂ ਦਾ, ਆ ਡਿਜ਼ਾਈਨ ਜਿਹਾ ਹੀ ਲੱਗਦਾ ਵਾ, ਤੇ ਉਧਰੋਂ ਵੀ ਠੀਕ ਆ।
ਇਦੋਂ ਥੋੜੇ ਫਿੱਕੇ ਲੱਗਦੇ ਆ, ਉਦੋਂ ਥੋੜੇ ਗਾੜੇ ਲੱਗਦੇ ਆ। ਤੇ ਬਸ
ਬਸ ਜੀ ਹੁਣ ਬੂਟ ਚੜਾਉਣੇ ਇਹਨਾਂ ਨੂੰ ਗਰਮ ਕਰਕੇ ਤੇ ਤੇ ਮੰਜੀਆਂ ਵਿਹਲੀ ਤਿਆਰ ਤਿਆਰ ਮੰਜੀਆਂ।
ਇਹਨਾਂ ਦੇ ਬੂਟ ਪੈ ਜਾਣੇ ਆ, ਮੰਜੀਆਂ ਤਿਆਰ ਬਰ ਤਿਆਰ। ਤੇ ਵਧੀਆ ਲੱਗਦੀਆਂ ਦੇਖਣ ਨੂੰ, ਤੁਸੀਂ ਦੱਸਿਓ ਭਲਾ ਵੀ ਕਿਵੇਂ ਦੀਆਂ ਲੱਗਦੀਆਂ ਤੁਹਾਨੂੰ।
ਬਸ ਇਹ ਆ ਵੀ ਹੁਣ ਤੇ ਹੋਰ ਕਿੰਨੇ ਕਿੰਨੇ ਚੜਾਏ ਇਦਾਂ ਦੇ ਛਾਂਟ, ਇਹ ਵੀ ਦੱਸਿਓ।
ਹਾਂ, ਤੇ ਬਸ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਸ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।